ਜੀ ਕੀ ਹਾਲ ਚਾਲ ਜੀ? ਵਧੀਆ, ਠੀਕ ਠਾਕ। ਵੀਡੀਓ ਨੂੰ ਕਰੋ ਸ਼ੇਅਰ, ਲਾਈਕ, ਕਮੈਂਟ, ਚੈਨਲ ਨੂੰ ਕਰੋ ਸਬਸਕ੍ਰਾਈਬ। ਲਓ ਜੀ ਮਿੱਤਰੋ, ਚੱਲੀ ਜਾਂਦਾ ਕੰਮ ਕਾਰ ਤੇ ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ ਧੰਨਵਾਦ ਤੇ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਆ ਜਾ, ਆ ਜਾ, ਉਹ ਕੱਢਣੀ ਆ ਉੱਤੇ, ਆ ਜਾ। ਦਾਣੇ ਕੱਢਦੇ ਆ ਜੀ। ਅੱਜ ਮੌਸਮ ਫੇਰ ਵਿਗੜ ਗਿਆ। ਮੌਸਮ ਪਤਾ ਨਹੀਂ ਕੀ ਕਰੀ ਜਾਂਦਾ। ਅੱਜ 3 ਤਰੀਕ ਹੈ, ਮੌਸਮ ਦੇਖੋ ਫੇਰ ਬੱਦਲਵਾਈ ਚਾਰ ਚੁਫੇਰੇ। ਲੱਗੇ ਆ ਹੁਣ ਆਪਾਂ, ਪਹਿਲਾਂ ਸਵੇਰੇ ਵੱਢ ਕੇ ਆਏ ਸੀ ਤੇ ਹੁਣ ਸ਼ਾਮਾਂ ਨੂੰ ਕਹਿੰਦਾ ਸੀ ਵੀਰ, ਕਹਿੰਦਾ ਵਢਾਊਂਗਾ। 3, 3.5 ਖੇਤ ਨੇ, ਵੱਢਦੇ ਆ ਜਾ ਕੇ, ਚੱਲਦੇ ਆ ਲੈ ਕੇ ਮਸ਼ੀਨ। ਰਿੰਕੂ ਬਾਈ ਜਾ ਰਿਹਾ, ਦੇਖੋ ਬੈਗ ਪਾਈ, ਕਟਰ ਲੱਗਿਆ ਲਗਾਇਆ, ਇੱਧਰ ਨੂੰ ਲੈ ਜਾਣੀ ਆ। ਹੁਣ ਇਹ ਰਹਿ ਗਈ ਹੈਗੀ ਜਿਹੜੀ ਕਣਕ ਖੜੀ ਆ ਗੰਨੇ ਦੇ ਵੱਢ। ਲਓ ਜੀ, ਚਲਾਤੀ ਗੰਨੇ ਵਾਲੇ ਪਲਾਟਾਂ ਦੇ ਵਿੱਚ। ਜੱਜ ਬਾਈ ਚਲਾ ਰਿਹਾ ਤੇ ਰਿੰਕੂ ਬਾਈ ਕੋਲ ਖੜਾ, ਕਹਿੰਦਾ ਖੜੀ ਕਣਕ ਆ, ਗੇੜਾ ਲਾ ਕੇ ਦੇਖ ਲਈਏ। ਜੱਸਾ ਬਾਈ ਟਰੈਕਟਰ ਤੇ, ਰਿੰਕੂ ਬਾਈ ਮਸ਼ੀਨ ਤੇ ਆ ਰਹੇ ਨੇ ਦੋਏ।
ਮੌਸਮ ਅੱਜ ਫੇਰ ਖਰਾਬ ਆ, ਤੁਹਾਡੇ ਸਾਹਮਣੇ ਹੀ ਆ, ਲੋ ਬੱਦਲਵਾਈ। ਹੋ ਗਿਆ ਰਿੰਕੂ ਬਾਈ ਪੂਰਾ ਟ੍ਰੇਨਡ, ਕਟਰ ਲੱਗਿਆ ਹੋਇਆ, ਲਈ ਆਉਂਦਾ। ਫੁੱਲ ਓਕੇ ਰਿਪੋਰਟ ਆ ਇਹਦੀ ਵੀ ਹੁਣ। ਹਾਂਜੀ, ਕੈ ਦਿਨ ਦਾ ਰਹਿ ਗਿਆ ਕੰਮ ਕਾਰ?
ਸੋਮਵਾਰ ਨੂੰ ਚਲੇ ਜਾਣਾ ਪਿੰਡ ਨੂੰ।
ਬਸ ਅੱਜ ਕੀ ਦਿਨ ਆ?
ਸ਼ੁੱਕਰਵਾਰ ਆ।
ਸ਼ੁੱਕਰਵਾਰ, ਸ਼ਨੀਵਾਰ, ਐਤਵਾਰ, ਸੋਮਵਾਰ, ਹਲੇ 3 ਦਿਨ ਰਹੇਗਾ ਉਰੇ? ਹੈਂ? ਜ਼ਿਆਦੇ ਨਹੀਂ ਹੈਗੇ?
ਨਹੀਂ, ਠੀਕ ਆ।
ਠੀਕ ਆ। ਸੋਮਵਾਰ ਨੂੰ ਕੋਈ ਮਹੂਰਤ ਨਿਕਲਿਆ ਜਿਹੜਾ ਕਹਿਣਾ?
ਮੈਂ ਐਤਵਾਰ ਨੂੰ ਚਲੇ ਜਾਵਾਂਗੇ ਫਿਰ।
ਇਹ ਤਾਂ ਕੰਮ ਕਲੀਅਰ ਹੋਣ ਤੇ ਆ ਵੀ ਜਿੱਦਣ ਕਲੀਅਰ ਹੋ ਗਿਆ, ਸਮਝ ਲਓ ਵੀ ਉਦਣ ਆਪਾਂ ਨੇ ਚਾਲੇ ਪਾ ਦੇਣੇ ਨੇ। ਤੇ ਮਾਇਆ ਮੂਇਆ ਇਕੱਠੀ ਹੋਈ ਤੇ। ਲਓ ਜੀ, ਦਾਣੇ ਕੱਢਤੇ ਟਰਾਲੀ 'ਚ, ਚੱਲਦੇ ਆਂ ਲੈ ਕੇ ਹੁਣ ਟਿਕਾਣੇ ਤੇ। ਜੱਸੇ ਨੇ ਤੋਰ ਲਈ ਟਰਾਲੀ। ਰਿੰਕੂ ਨੇ ਲਾ ਲੀਆਂ ਲਾਈਟਾਂ। ਆਉਂਦਾ ਰਿੰਕੂ ਬਾਈ ਲਈ। ਆਹ ਵੀਰ ਦੇ ਵੱਢਣੀ ਆ ਮਕਾਨ ਵਾਲੇ ਦੇ। ਜੌਲ ਫਾਰਮ।
ਇੱਥੇ ਟਰੈਕਟਰ ਆ, ਖੇਤ ਚ ਲਾ ਦੇ, ਖੇਤ ਚ ਲਾ ਦੇ, ਖੇਤ ਚ।
ਮਿੱਤਰੋ, ਅਗਲੇ ਵੀਰ ਦੇ ਆ ਗਏ, 6500 ਵਾਲੇ ਬਾਈ ਦੇ। ਮਿੱਡੀ ਸ਼ੋਅ ਵਾਲੇ ਆ ਟਰੈਕਟਰ ਇੱਥੇ ਬਹੁਤ ਨੇ। ਤੇ ਰਿੰਕੂ ਬਾਈ ਮਗਰ ਆ ਰਿਹਾ, ਕਣਕ ਕੱਟਣੀ ਆ ਵੀਰ ਦੀ। ਆਹ ਖੜਾ ਪਲਾਟ। ਮਿੱਤਰੋ, ਮੂਹਰੇ ਕਣਕ ਦੇਖੋ, ਸਾਹਮਣੇ ਕਣਕ ਚੈੱਕ ਕਰੋ। ਅਗਲਾ ਪਲਾਟ, ਇੱਕ ਰੈੱਡ, ਇੱਕ ਵਾਈਟ, ਕਿੱਦਾਂ ਬਿਜਾਈ ਕਰੀ ਵੀ ਆ ਦੇਖੋ।
ਦੋ ਤਰ੍ਹਾਂ ਦੀ ਕਣਕ ਬੀਜੀ ਵੀ ਆ ਸਾਹਮਣੇ, ਇੱਕ ਸਿਆੜ ਹੋਰ ਆ, ਇੱਕ ਸਿਆੜ ਹੋਰ ਆ। ਦੇਖੋ ਮਸ਼ੀਨ ਦਾ ਕਮਾਲ ਏ ਕਰੀ ਪਈ ਆ ਕਿਸਾਨ ਭਰਾ ਨੇ ਕਿਸੇ ਨੇ। ਜੱਜ ਭਾਈ ਸਾਹਿਬ ਦਾ ਚੱਲਦਾ ਇੱਧਰ ਬੋਰ, ਪਾਣੀ ਛੱਡਦਾ ਤੀ ਤੇ ਬੰਦਾ ਆਇਆ ਵਾ। 20 ਫੁੱਟ ਫਰਾਇਆ ਦੋ ਬੋਰਾਂ ਦੇ ਵਿੱਚ ਲੋਰਿੰਗ ਆ ਲੱਗੀ ਵੀ ਆ, ਤਿੰਨ ਟੰਗੀ ਜੀ ਜਿਹੜੀ ਕਹਿੰਦੇ ਨੇ ਇਹਨੂੰ, ਇੱਥੇ ਪਤਾ ਨਹੀਂ ਕੀ ਕਹਿੰਦੇ, ਤਰਪਾਈ ਕਹਿੰਦੇ ਤੁਸੀਂ, ਤਰਪਾਈ। ਤੇ ਇਹਦੇ ਚ 5 ਦੀ, 5 ਦੀ ਆ 7 ਦੀ ਮੋਟਰ ਆ, 7.5 ਦੀ ਮੋਟਰ ਆ।
ਟਰੈਕਟਰਾਂ ਦੀ ਲੈ ਲਾ। 7.5 ਦੀ।
ਸਾਰਿਆਂ ਨਾਲੋਂ ਵੱਡੀ ਗੱਲ ਇਹ ਆ ਵੀ ਦੋ ਬੋਰ ਇਕੱਠੇ ਕਰੇ ਵੇ ਨੇ, ਉੱਤੇ ਜਾ ਕੇ ਜੁਆਇੰਟ ਕਰਕੇ ਇੱਕ ਕਰਤਾ। ਦਿਖਾ ਦੇ ਬੋਰ ਵਿੱਚੋਂ, ਦੋ ਬੋਰਾਂ ਦੇ ਵਿੱਚ ਉੱਪਰ ਜਾ ਕੇ ਇੱਕ ਹੋ ਜਾਂਦਾ।
ਭਾਜੀ ਚਾਬੀਆਂ ਰੱਖੋ ਇੱਥੇ ਪਈਆਂ।
ਜੱਜ ਭਾਜੀ ਆ ਬੈਠੇ ਨੇ।
ਹਲੋ, ਬੋਰਾ ਖਿੱਚ ਕੇ ਫਟਾਫਟ ਚਾਬੀਆਂ ਰੱਖ ਦਿਓ ਇੱਥੇ ਪਈਆਂ।
ਲਿਆਓ ਜੀ ਲਿਆਓ।
ਆ ਪੇੜ ਦਾ ਸਾਨੂੰ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਤਾਲਾ ਖਾਂ ਦਾ ਜੇ ਪਤਾ ਨਹੀਂ ਲਾਇਆ ਨਹੀਂ ਚਾਬੀ।
ਪਿੱਛੇ ਆਪਣਾ ਜੱਸਾ ਬਾਈ ਖੜਾ,
ਇਹ ਆ ਠੀਕ ਆ
ਜੱਸਾ ਬੌਸ।
ਆ ਖਿੱਚਣਾ ਆ ਕੱਢ ਲਈ ਰੂੰਦੀ ਦਾ ਪੇਚਕਸ।
ਥੋੜੀ ਸਮਾਈਲ।
ਸਮਾਈਲ ਤਾਂ ਹੀ ਰਹਿੰਦੀ ਆ।
ਇੱਕ ਬਲੇਡ ਦਾ ਟੁਕੜਾ ਰੱਖ ਲਓ ਵਿੱਚ।
ਉਹ ਸਰਦਾਰ ਜੀ ਲੱਗੇ ਆ।
ਅੱਛਾ ਜੀ, ਬਲੇਡ ਦਾ ਟੁਕੜਾ ਕਿੱਥੇ ਰੱਖਿਆ?
ਚੱਲਦਾ ਕੰਮ ਕਰ, ਅੱਜ ਲਾਸਟ ਦਿਨ ਆ। ਚਾਰ ਕੁ ਖੇਤ ਨੇ ਵੱਢ ਕੇ ਫਿਰ ਕਰਦੇ ਆ ਸਾਫ ਸਫਾਈ। ਆ ਚੱਲਦੀ ਆ ਮਸ਼ੀਨ। ਤਰੀਕ ਹੋ ਗਈ ਅੱਜ 6। ਗੰਨੇ ਵਾਲੇ ਪਲਾਟ ਕੱਟ ਰਹੇ ਆ। ਜੱਸਾ ਬਾਈ ਤੇ ਰਿੰਕੂ ਬਾਈ, ਰਿੰਕੂ ਚਲਾਉਂਦਾ, ਜੱਸਾ ਬਾਈ ਟਰਾਲੀ ਕੋਲ ਹੋਊ। ਇੱਥੇ ਆ ਖੜੀ ਆ ਟਰਾਲੀ ਟਰੈਕਟਰ ਤੇ। ਮਿੱਤਰੋ, 2024 ਦਾ ਲਾਸਟ ਪਲਾਟ ਨੇ ਆਪਣੇ, ਅੱਜ ਵੱਢ ਰਹੇ ਆ ਤਿੰਨ ਖੇਤ ਆਹ ਗਿਆਨੀ ਵੀਰ ਦੇ। ਇਹ ਤੋਂ ਬਾਅਦ ਕੰਮ ਗਿਆ ਨਿਬੜ। ਤੇ ਦੋ ਤਿੰਨ ਚਾਰ ਕਨਾਲੀ ਵੱਢਣੀ ਆ ਆਪਾਂ ਨੇ ਯਮੀ ਢਿੱਲੋਂ ਬਾਈ ਦੀ। ਆ ਲਓ, ਗੰਨੇ ਵਾਲੇ ਪਲਾਟ ਨੇ ਆਹ। ਆਓ ਖੜਾ ਇੱਕ ਟਰੈਕਟਰ। ਲਓ ਜੀ, ਚੱਲੀ ਜਾਂਦਾ ਕੰਮ। ਅੱਜ ਦੱਸਿਆ ਹੀ ਆ ਤੁਹਾਨੂੰ ਵੀ ਲਾਸਟ ਦਿਨ ਹੈ। ਰਿੰਕੂ ਨੂੰ ਭੇਜਿਆ ਚਾਹ ਪਾਣੀ ਪੀਣ, ਮੈਂ ਕਿਹਾ ਚੱਲ ਇੰਨੇ ਇੱਕ ਗੇੜਾ ਮੈਂ ਲਾਉਣਾ। ਪਹਿਲਾਂ ਸਲਾਹ ਦੀ ਵੀ ਬੰਦ ਕਰਕੇ ਖੜਾ ਦਈਏ, ਮੈਂ ਕਿਹਾ ਟਾਈਮ ਨਾਲ ਨਿਬੜੇ ਕੰਮ ਤੇ ਸਾਫ ਸਫਾਈਆ ਕਰ ਲੈਣਗੇ ਬੰਦੇ। ਮੈਂ ਕਿਹਾ ਤੁਸੀਂ ਪੀਓ ਚਾਹ ਤੇ ਆਪਾਂ ਲਾਉਂਦੇ ਆ ਗੇੜਾ। ਦੂਸਰੇ ਗੇਅਰ 'ਚ ਚੱਲਦੀ ਆ ਆਰਾਮ ਨਾਲ, ਇੰਨੇ ਕੁ ਚੱਕਰਾਂ ਤੇ ਚਲਾਈ ਜਾਂਦੇ ਆ ਮਸ਼ੀਨ ਨੂੰ। ਨਿਬੜ ਗਿਆ ਕੰਮਕਾਰ ਵੀਰ ਦਾ। ਕਣਕ ਬਹੁਤ ਮੋਟੀ ਮੋਟੀ ਆ, ਜਿਵੇਂ ਲੇਟ ਬੀਜੀ ਦੀ ਬਹੁਤ ਜ਼ਿਆਦਾ ਮੋਟੀ ਆ। ਆ ਗਿਆਨੀ ਵੀਰ ਤੇ ਜੱਸਾ ਬਾਈ ਖੜਾ ਕੋਲ, ਇਹਦੇ ਕੱਟੀ ਆ। ਮਸ਼ੀਨ ਚਲਾਈ ਆ ਭਾਈ ਜਮੀ ਤੇ ਜਮੀ ਕੱਟ ਰਹੇ ਆ।
ਆਹ ਦੇਖੋ, ਤੇ ਉਹ ਪਰੇ ਖੜੀ ਆ। ਆਹ ਖੜਾ ਜੱਜ ਭਾ। ਆਹਾ ਜੀ, ਕੰਮ ਨਿਬੜ ਗਿਆ ਜੀ ਆਪਣਾ ਕਣਕ ਦਾ। ਉਰੇ ਚੱਲਦੇ ਆਂ, ਸਮਾਨ ਸਮੂਨ ਸਾਰਾ ਰੱਖ ਲਿਆ ਤੇ ਮੋਟਰਸਾਈਕਲ ਬੰਨ੍ਹ ਲਿਆ, ਕਟਰ ਪਾ ਲਿਆ ਮਗਰ, ਮਸ਼ੀਨ ਮਗਰ, ਤੇ ਝੰਡਾ ਬੰਨ੍ਹ ਲਿਆ। ਹੁੰਨੇ ਆ ਰਵਾਨਾ ਪਿੰਡ ਨੂੰ। ਮਿਲਾਂਗੇ ਹੁਣ ਰਾਹ 'ਚ, ਦਿਖਾਉਂਦੇ ਆ ਤੁਹਾਨੂੰ ਕਿਹੜੇ ਕਿਹੜੇ ਸ਼ਹਿਰ ਲੰਘਦੇ ਆ, ਕੈ ਵਜੇ ਦੇ ਪਹੁੰਚਦੇ ਆ ਆਪਾਂ ਪਿੰਡ। ਜੱਸੇ ਬਾਈ ਹੋਣੀ ਗਏ ਨੇ ਹੱਥ ਧੋਣ ਕਟਰ ਪਾ ਕੇ, ਤੇ ਫਿਰ ਚੱਲਦੇ ਆ, ਮਿਲਦੇ ਆ ਪਿੰਡ ਜਾ ਕੇ। ਹਾਂਜੀ, ਇਹ ਹੈਗਾ ਡੀਂਗਰੀਆਂ ਦਾ ਅੱਡਾ। ਚੜ੍ਹਨ ਲੱਗੇ ਆਪਾਂ ਰੋਡ ਤੇ, ਪਿੰਡ ਵਾਲੇ ਅੱਡੇ ਤੋਂ ਚੱਲੇ ਆ ਰੋਡ ਤੇ ਨੂੰ। ਇੱਧਰ ਸੱਜੇ ਹੱਥ ਹੈਗਾ ਆਦਮਪੁਰ ਤੇ ਖੱਬੇ ਹੱਥ ਹੈਗਾ ਭੋਗਪੁਰ। ਆਹ ਗੇਟ ਹੈ ਨਾ ਪਿੰਡ ਦਾ। ਫਗਵਾੜੇ ਵਾਲੇ ਰਾਹ ਪੈ ਗਏ ਆਪਾਂ, ਨਹਿਰ ਹੋ ਕੇ ਸਿੱਧਾ ਹੀ ਉਰੇ ਜਾਵਾਂਗੇ ਸਿੱਧਾ ਫਗਵਾੜੇ। ਜਲੰਧਰ ਆਪਾਂ ਕੱਟਤਾ, ਆਪਣਾ 15, 18, 20 ਕਿਲੋਮੀਟਰ ਬਾਟ ਬਚ ਰਹੀ। ਵਧੀਆ ਰਾਹ ਏ, ਸਾਫ ਸੁਥਰਾ, ਟ੍ਰੈਫਿਕ ਵੀ ਘੱਟ ਹੈ ਇਹਦੇ ਤੇ। ਰੋਡ ਦੇ ਉੱਤੇ ਦੋ ਤਿੰਨ ਫੈਕਟਰੀਆਂ ਨੇ ਉਰੇ, ਟਰੈਕਟਰਾਂ ਦੇ ਮਗਰਲੇ ਐਕਸਲ ਬਣਦੇ ਨੇ। ਤਿੰਨ ਚਾਰ ਟਰਾਲੀਆਂ ਲੰਘ ਗਈਆਂ, ਜੇ ਹੁਣ ਆਈ ਤਾਂ ਤੁਹਾਨੂੰ ਦਿਖਾਵਾਂਗੇ ਜ਼ਰੂਰ। ਟਰਾਲੀਆਂ ਦੇ ਵਿੱਚ ਢੋਂਦੇ ਨੇ, ਕਦੇ ਗ੍ਰੇਡਿੰਗ ਹੋਣ ਲਈ ਜਾਂਦਾ ਤੇ ਕਦੇ ਇੱਧਰੋਂ ਉੱਧਰ ਹੀ, ਕਦੇ ਗਲੀਆਂ ਕੱਢਣ ਲਈ, ਤੇ ਐਦਾਂ ਘੁੰਮਦੀਆਂ ਰਹਿੰਦੀਆਂ ਟਰਾਲੀਆਂ। ਕਦੇ ਬਿਨਾਂ ਉਹਦੇ ਤੋਂ, ਇਕੱਲੇ ਐਕਸਲ ਜੇ ਸਾਫ਼ ਕਰਨ ਤੋਂ ਬਿਨਾਂ ਹੁੰਦੇ ਨੇ। ਤਿੰਨ ਟਰਾਲੀਆਂ ਲੰਘ ਗਈਆਂ। ਟਰੈਕਟਰਾਂ ਦੇ ਵਿੱਚ ਟਰਾਲੀਆਂ ਨਾਲ ਮਾਲ ਇੱਧਰ ਉੱਧਰ ਕਰਦੇ ਰਹਿੰਦੇ ਨੇ ਸ਼ਿਫਟ। ਹਰੇਕ ਟਰੈਕਟਰ ਦੇ ਐਕਸਲ ਬਣਦੇ ਨੇ। ਪਹੁੰਚ ਗਏ ਫਗਵਾੜੇ। ਜੀ, ਫਿਲੌਰ ਵਾਲੇ ਪੁਲ ਤੇ ਆ ਗਏ ਆਪਾਂ।
ਸਬਸਕ੍ਰਾਈਬਰ ਹੋ ਗਏ।
ਟ੍ਰੈਫਿਕ ਅੱਜ ਹਿਸਾਬ ਦੀ ਉਹ ਹਲੇ।
ਸ਼ਾਮਾਂ ਪੈ ਗਈਆਂ, ਹੋ ਜਾਣੀ ਆ ਟ੍ਰੈਫਿਕ।
ਸ਼ਾਮਾਂ ਪੈ ਗਈਆਂ ਤੇ ਇੱਧਰ ਨੂੰ ਜਾਂਦਾ ਮਾਛੀਵਾੜਾ।
ਕੰਮਾਂ ਕਾਰ ਵਾਲਿਆਂ ਨੂੰ ਛੁੱਟੀ ਹੋ ਜਾਣੀ ਆ, ਲੁਧਿਆਣੇ ਵਾਲਿਆਂ ਨੂੰ। ਫਿਰ ਟ੍ਰੈਫਿਕ ਹੋ ਜਾਣੀ ਆ, ਜਾਮਾਂ ਤੇ ਅੱਗੇ ਪਹੁੰਚਿਆ।
ਤੇ ਆਹ ਵੀਰ ਜਾਂਦਾ ਹੈ ਟਰਾਲੀ ਵਾਲਾ, ਬੜਾ ਗਲਤ ਜਾਂਦਾ ਦੇਖੋ, 90 ਵਾਲੀ ਸਪੀਡ ਤੇ ਆਪ ਜਾ ਰਿਹਾ, ਫੇਰ ਕਹਿੰਦੇ ਮਗਰੋਂ ਕੋਈ ਠੋਕ ਗਿਆ।
ਉਹ ਦੂਜੇ ਨਾਲ ਆ ਦੇ ਕਿੰਨੇ ਵਧੀਆ ਜਾ ਰਹੇ ਨੇ,
ਹਾਂ, ਐਨ ਸਾਈਡ ਤੇ ਜਾ ਰਹੇ ਨੇ, ਆਪਣੀ ਸਾਈਡ ਇੱਧਰਲੀ ਆ, ਬੜੀ ਗਲਤ ਜਾ ਰਹੇ ਨੇ। ਇਹ ਬਹੁਤ ਦੂਰ ਤੋਂ ਇੱਕ ਨੇ ਆ ਰਿਹਾ, ਬਹੁਤ ਜ਼ਿਆਦਾ ਦੂਰ ਤੋਂ।
ਜਮਾ ਹੀ ਨਹੀਂ ਪਤਾ। ਫਿਰ ਓਵਰਟੇਕ ਕਰਦਾ ਕਿੱਡੀਆਂ ਕਿੱਡੀਆਂ ਚੀਜ਼ਾਂ ਨੂੰ।
ਪਹੁੰਚ ਗਏ ਆਪਾਂ ਲੁਧਿਆਣੇ ਬਾਈਪਾਸ ਪੁਲ ਦੇ ਉੱਤੇ।
ਹੁਣ ਲੰਘ ਗਈ ਸੀ।
ਦੇਖਦੇ ਆ ਕੈ ਵਜੇ ਪਹੁੰਚਦੇ ਆ ਪਿੰਡ।
ਕਿੰਨੇ ਵਜੇ ਤੁਰੇ ਸੀਗੇ ਆਪਾਂ?
ਲੁਧਿਆਣੇ ਚਲੇ ਗਏ, ਸਹੀ 4 ਵਜੇ ਚੱਲੇ ਦੀ, 2 ਮਿੰਟ ਰਹਿੰਦੇ ਦੀ।
ਚਲੋ ਚਾਰੇ ਮੰਨੋ, ਫਿਰ ਵੀ ਆਪਾਂ ਜੇ 6, 6:30, 7 ਵੱਜ ਗਏ ਹੋਣਗੇ।
ਹਾਂ,
4, 5, 6 ਤੇ 2.5 ਘੰਟੇ ਹੋ ਗਏ ਤਿੰਨ ਤੁਰਿਆਂ ਨੂੰ। ਕਿੰਨਾ ਟਾਈਮ ਹੋ ਗਿਆ ਦੇਖਿਓ।
4.5 4.75 ਘੰਟੇ ਲੱਗਣਗੇ, ਕਿਉਂਕਿ ਆਪਾਂ ਕਿਹੜਾ ਪੁਲੀ ਪਾਲੀ ਬਦਲੀ ਆ, ਨਾਰਮਲ ਉਹੀ ਰੇਸ ਤੇ ਆਪਾਂ ਜਾਂਦੇ ਆ।
ਹਾਂ ਵੇ 7 ਵਜੇ ਨੇ, 3 ਘੰਟੇ ਹੋਏ ਨੇ ਤੁਰਿਆਂ ਨੂੰ, ਫਿਰ ਵੀ ਵਧੀਆ ਲੁਧਿਆਣੇ ਪਹੁੰਚ ਗਏ ਟਾਈਮ ਨਾਲ।
ਹਾਂ, ਇੱਕ ਜਗ੍ਹਾ ਆਪਾਂ 2 ਮਿੰਟ 3 ਮਿੰਟ ਰੁਕੇ ਆ ਬਸ। ਤੇ ਇੱਧਰ ਅੰਗੂਰਾਂ ਦੀ ਖੇਤੀ ਆ, ਆਹ ਵੇਲਾਂ ਚਾੜੀਆਂ ਹੋਈਆਂ ਨੇ। ਸ਼ਿਵਪੁਰੀ ਚੌਂਕ
ਸਬਜ਼ੀ ਮੰਡੀ ਆ ਗਿਆ ਲੋ।
ਸਬਜ਼ੀ ਮੰਡੀ ਆਉਣੇ ਵਾਲਾ ਆ ਗਈ ਸਬਜ਼ੀ ਮੰਡੀ। ਆ ਸ਼ੈੱਡ ਹਰਾ ਜਿਹਾ ਸਬਜ਼ੀ ਮੰਡੀ ਦਾ ਹੀ ਆ।
ਆਹ ਜਾਂਦੀ ਆ ਟੈਂਪੂ ਤੇ ਸਬਜ਼ੀ ਮੰਡੀ ਲਈ।
ਬਹੁਤ ਮਸ਼ੀਨ ਆਉਂਦੀ ਆ ਮੁੜੀ, ਜਿਵੇਂ ਜਾਂਦੀਆਂ ਦੀ ਉਧਰ ਨੂੰ ਓਕਣੇ ਆਉਂਦੀਆਂ ਨੇ ਮੁੜੀਆਂ। ਤੇ ਆਪਾਂ ਪਹੁੰਚ ਗਏ ਮੰਜੀ ਸਾਹਿਬ ਗੁਰਦੁਆਰਾ ਸਾਹਿਬ ਦੇ ਕੋਲ। ਟਾਈਮ ਕਿੰਨਾ ਹੋ ਗਿਆ ਜੱਸੇ?
8 ਵੱਜ ਗਏ ਪੂਰੇ, 1 ਮਿੰਟ ਹੋ ਗਿਆ, 8 ਵੱਜ ਗਏ।
8 ਵੱਜ ਗਏ। ਹਲੇ ਇੱਥੋਂ ਆਪਾਂ ਨੂੰ ਤਕਰੀਬਨ ਘੰਟਾ ਡੇਢ ਘੰਟਾ, ਹਾਂ ਇੰਨਾ ਟਾਈਮ ਲੱਗ ਜਾਣਾ।
1.5 ਘੰਟਾ ਹੀ ਲੱਗਣਾ, 9:30 10 ਵੱਜ ਜਾਣੇ।
ਗੁਰਦੁਆਰਾ ਸਾਹਿਬ ਦੇ ਕਰੋ ਦਰਸ਼ਨ, ਛੇਵੇਂ ਪਾਤਸ਼ਾਹ ਜੀ ਦੇ ਮੰਜੀ ਸਾਹਿਬ ਦੇ।
ਕਰੋ ਜੀ ਛੇਵੇਂ ਪਾਤਸ਼ਾਹੀ ਦਰਸ਼ਨ ਮੰਜੀ ਸਾਹਿਬ। ਮੰਜੀ ਪਈ ਹੈ ਇੱਥੇ, ਜਿਹੜੇ ਮੰਜੀਆਂ 'ਚ ਵੰਡੇ ਸੀਗੇ ਕਿਸੇ ਟਾਈਮ। ਪੂਰਾ ਸਾਹਿਬ ਵਾਹਿਗੁਰੂ ਵਾਹਿਗੁਰੂ ਸੱਚੇ ਪਾਤਸ਼ਾਹ।
ਕਰਾਓ ਦਰਸ਼ਨ।
ਵਾਹਿਗੁਰੂ ਸਤਨਾਮ ਭਲੀ ਕਰੀ।
ਇੱਥੇ ਹਰੇਕ ਗੱਡੀ ਵਾਲਾ ਰੋਕ ਕੇ ਜਾਂਦਾ, ਜਿਹੜੇ ਟਰੱਕ ਚੱਲਦੇ ਨੇ ਨਾ, ਜਿਵੇਂ ਗੁਰਦੁਆਰਾ ਸਾਹਿਬ ਹੈ, ਅੰਦਰ ਪਾਰਕਿੰਗ 'ਚ ਲਾਉਂਦੇ ਨੇ। ਆਹ ਗੱਡੀਆਂ ਹੁਣ ਵੀ ਖੜੀਆਂ ਨੇ।
ਆਹ ਖੜੀਆਂ ਨੇ ਗੱਡੀਆਂ, ਦੇਖੋ ਇੱਧਰਲੀ ਸਾਈਡ।
ਦੁੱਧ ਦੱਧ ਵਾਲੀਆਂ ਵੀ। ਆ ਦੇਖੋ, ਹਰੇਕ ਗੱਡੀ ਰੋਕ ਕੇ ਜਾਊਗੀ ਜਿਹੜੀ ਦੂਰੋਂ ਚੱਲ ਕੇ ਆਉਂਦੀ ਆ। ਆਹ ਦੇਖੋ, ਹਲੇ ਵੀ ਇੰਡੀਕੇਟਰ ਵੱਜ ਰਹੇ ਨੇ, ਉਹ ਖੜੀਆਂ ਨੇ।
ਪਹੁੰਚ ਗਏ ਆਪਾਂ ਖੁੰਮਣਾ ਤੇ ਦੇਖੋ ਮੱਕੀ ਦਾ ਕੱਦ। ਹੋ ਗਈ ਸਟਾਰਟ ਆਪਣੇ ਏਰੀਏ ਦੇ ਵਿੱਚ ਮੱਕੀ। ਆ ਲਓ, ਤੁਹਾਡੇ ਸਾਹਮਣੇ ਹੀ ਆ। ਬਾਕੀ ਦਿਖਾਉਣੇ ਆ ਅੱਗੇ ਜਾ ਕੇ ਤੁਹਾਨੂੰ। ਆ ਮੋਟਰਸਾਈਕਲਾਂ ਤੋਂ ਬਾਅਦ ਲਾਈਟ ਪੈ ਰਹੀ ਆ।
ਲੈ ਵੀ ਮੱਕੀ ਦਾ ਏਰੀਆ ਸ਼ੁਰੂ।
ਮੱਕੀ ਦਾ ਏਰੀਆ ਸ਼ੁਰੂ, ਲਓ।
ਦੇਖੀ ਚੱਲੋ, ਉੱਪਰੋਂ ਹੀ ਦਿਖਾ ਦਿਓ, ਦਿਖ ਜਾਣੀ ਆ।
ਕਰੋ ਚੈੱਕ। ਹੁਣ ਮੱਕੀ ਉਹ ਮੱਕੀ ਦਿਖਣੀ ਆ ਚਾਰ ਚੁਫੇਰੇ ਤੁਹਾਨੂੰ।
ਆਹ 5 ਕਿਲੋਮੀਟਰ ਦੇ ਏਰੀਏ 'ਚ ਆਲੇ ਦੁਆਲੇ ਨੂੰ ਇੱਥੋਂ ਨਹੀਂ ਨਾ।
ਲਓ ਜੀ ਮਿੱਤਰੋ, ਘਰੇ ਆਪਾਂ ਪਹੁੰਚ ਗਏ ਤੇ ਮਸ਼ੀਨ ਵੀ ਖੜੀ ਆ ਦੂਸਰੀ ਤੇ ਲੇਜ਼ਰ ਕਰਾਹ ਪਾਇਆ ਖੜਾ ਤੇ ਜੇਸੀਬੀ ਵੀ ਖੜੀ ਆ ਤੇ ਛੋਟੀ ਉਹ ਪਰੇ ਖੜੀ ਆ, ਤੂੜੀ ਵਾਲੀ ਮਸ਼ੀਨ ਵੀ ਉਹ ਖੜੀ ਆ।